ਤਾਂ ਹੁੰਦਾ ਹੀ ਹੈ ਜੀ।
ਕਈ ਚੋਰੀ ਹੋ ਚੁੱਕੀਆਂ ਸੀ?
ਹਾਂਜੀ ਸਰ।
ਇਹ ਪਤਾ ਲੱਗਿਆ ਜੀ, ਇਹ ਸਭ ਤੋਂ ਵੱਡੀ ਚੋਰੀ ਇਹੀ ਹੋਈ ਹੈ ਨਾ?
ਵੱਡੀ ਚੋਰੀ ਇਹੀ ਹੈ।
ਕੀ ਕੀ ਚੋਰੀ ਹੋਇਆ ਇਹਦੇ ਵਿੱਚੋਂ ਸਮਾਨ ਜੀ?
ਇੱਧਰ ਆਹ ਵਾਲਾ ਕਮਰਾ ਜੀ, ਜੇਈ ਸਾਹਿਬ ਦਾ ਕਮਰਾ ਸੀਗਾ।
ਠੀਕ ਹੈ।
ਹਾਂਜੀ।
ਤੇ ਇੱਧਰ ਕਨੈਕਟਰ, ਤਾਰਾਂ ਵਗੈਰਾ।
ਹਾਂਜੀ।
ਬਾਕੀ ਇਹ ਲਾਈਨਮੈਨ ਵੀਰ ਆ, ਇਹਨਾਂ ਨੂੰ ਪਤਾ ਜੀ ਸਾਰਾ।
ਠੀਕ ਹੈ ਜੀ।
ਇਹ ਇਹਨਾਂ ਕੋਲੇ ਹੁੰਦਾ ਇੱਧਰ ਸਾਰਾ।
ਇਹ ਤੁਹਾਡੇ ਕੋਲ ਵਿੱਚ ਚਾਰਜ ਹੁੰਦਾ?
ਹਾਂਜੀ।
ਕੀ ਨਾਮ ਤੁਹਾਡਾ?
ਜਰਨੈਲ ਸਿੰਘ ਜੀ।
ਠੀਕ ਹੈ ਜੀ। ਤੇ ਇਸ ਕਮਰੇ 'ਚ ਫਰੋਲਾ ਫਰਾਲੀ ਕੀਤੀ, ਫਿਰ ਜਿੰਦਾ ਤੋੜਿਆ ਗਿਆ? ਆਹ ਦੇਖਣ ਨਵਾਂ ਲੱਗਿਆ ਹੋਇਆ ਨਾ।
ਹਾਂਜੀ, ਇਹ ਸਾਰਾ ਹੀ ਤੋੜ ਕੇ ਨਵਾਂ ਲਵਾਇਆ ਹੁਣ।
ਕੁੰਡਾ ਲੋਕ ਨਹੀਂ ਟੁੱਟਿਆ ਜੀ।
ਕੰਡਕਟਰ ਸੀਗਾ ਜੀ, ਉਹ ਲੈ ਗਏ ਆ, PVC ਲੈ ਗਏ ਆ ਜੀ।
ਹਾਂਜੀ।
ਕੇਬਲ ਲੈ ਗਏ ਆ।
ਹਾਂਜੀ।
ਸਾਡਾ ਤੇ ਕੰਪਿਊਟਰ ਦੇ ਸੀਗੇ ਬੋਰਡ ਬੂਰਡ, ਉਹ ਲੈ ਕੇ ਚੱਕ ਕੇ ਨਵੇਂ ਲਾਏ ਜੀ।
ਤੁਸੀਂ ਇੱਥੇ ਕਿਹੜੇ ਅਹੁਦੇ ਤੇ ਹੋ ਜੀ?
ਮੈਂ ਲਾਈਨਮੈਨ ਹਾਂ ਜੀ।
ਤੁਹਾਡਾ ਨਾਮ ਜੀ?
ਜਰਨੈਲ ਸਿੰਘ ਜੀ।
ਇਹ ਚੋਰੀ ਪਹਿਲੀ ਵਾਰੀ ਹੋਈ ਕਿ ਅੱਗੇ ਵੀ ਪਹਿਲਾਂ?
ਇਹ ਦੋ ਤਿੰਨ ਵਾਰੀ ਹੋ ਚੁੱਕੀ ਹੈ ਜੀ, ਲਗਾਤਾਰ ਸਾਲ ਬਾਅਦ ਹੋ ਜਾਂਦੀ ਹੈ ਜੀ।
ਤੇ ਕੀ ਉਸ ਟਾਈਮ
ਠੀਕ ਹੈ ਜੀ।
ਪਿਛਲੇ ਸਾਲ ਵੀ ਹੋਈ ਸੀਗੀ।
ਪੁਲਿਸ ਨੂੰ ਜਾਂ ਕੰਪਲੇਂਟ ਦਿੰਦੇ ਹੋਵੋਗੇ ਕਿ ਪੁਲਿਸ ਨੇ ਚੋਰ ਫੜਿਆ ਅਜੇ ਤੱਕ?
ਹਾਂਜੀ, ਹਾਂਜੀ।
ਕੋਈ ਨਹੀਂ?
ਕੋਈ ਫੜਿਆ ਨਹੀਂ ਗਿਆ ਜੀ, ਕੋਈ ਫੜਿਆ ਨਹੀਂ।
ਕੋਈ ਨਹੀਂ ਫੜਿਆ ਗਿਆ। ਇਹਦਾ ਮਤਲਬ ਇਸੇ ਕਰਕੇ ਚੋਰਾਂ ਦੇ ਹੌਸਲੇ ਬੁਲੰਦ ਹੋ ਰਹੇ ਆ।
ਕੀ ਕਹਿ ਸਕਦੇ ਹਾਂ ਜੀ।
ਚੋਰੀ ਕਿੰਨਾ ਕੁ ਸਮਾਨ ਹੋ ਗਿਆ ਜੀ ਇੱਥੋਂ, ਕੀ ਕੀ ਹੋਇਆ ਜੀ?
ਸਮਾਨ ਕਾਫੀ ਹੈ ਜੀ।
ਜੀ।
ਹਾਂਜੀ, ਬਾਕੀ ਜੇਈ ਸਾਹਿਬ ਨੂੰ ਪਤਾ ਜੀ ਸਾਰਾ ਜੀ।
ਮੀਟਰ ਨਵੇਂ ਚੋਰੀ ਹੋਏ ਆ ਜੀ ਕਿ ਪੁਰਾਣੇ?
ਮੀਟਰ ਨਵੇਂ ਵੀ ਜੀ, ਪੁਰਾਣੇ ਵੀ।
ਠੀਕ ਹੈ ਜੀ, ਠੀਕ।
ਤਾਰਾਂ ਵੀ ਚੋਰੀ ਹੋਈਆਂ?
ਹਾਂਜੀ, ਹਾਂਜੀ।
ਇੱਕ ਗੱਲ ਤਾਂ ਜ਼ਿਕਰਯੋਗ ਆ ਜੀ, ਇਹ ਜਿਹੜਾ ਹੁਣ ਬਿਜਲੀ ਮਹਿਕਮੇ ਦਾ ਮਾਲ ਆ, ਇਹ ਕਬਾੜ 'ਚ ਤਾਂ ਵਿਕਣਾ ਨਹੀਂ ਹੈ।
ਇਹਦਾ ਹੁਣ ਪਤਾ ਨਹੀਂ ਜੀ ਕਿੱਥੇ ਕੀ ਕਰਨਾ ਉਹਨਾਂ ਨੇ ਜੀ।
ਵੀ ਗੱਲ ਤਾਂ ਆਪਾਂ ਉਹੀ ਕਰਦੇ ਆ ਵੀ ਇਹ ਕਮਾਲ ਦੀ ਗੱਲ ਆ ਚੋਰਾਂ ਦੇ ਵੀ ਕਿੱਥੇ ਲਿਜਾ ਕੇ ਵੇਚਦੇ ਹੋਣਗੇ ਇਹੋ ਜਿਹਾ ਮਾਲ, ਹੈ ਨਾ।
ਹਾਂਜੀ, ਹਾਂਜੀ।
ਠੀਕ ਹੈ ਜੀ, ਠੀਕ ਹੈ, ਮਿਹਰਬਾਨੀ।
ਚਲੋ ਮਿਹਰਬਾਨੀ।
ਜੇਈ ਲੱਭੋ ਕਿੱਥੇ ਗਿਆ ਜੀ।
ਦਰਸ਼ਕੋ, ਕੁਝ ਮੀਟਰ ਇੱਥੇ ਪਏ ਆ। ਇਹਨਾਂ ਨੇ ਦੱਸਿਆ ਵੀ ਇਹ ਇੱਥੇ ਕਾਫੀ ਜਿਹੜੇ ਮੀਟਰ ਇੱਥੋਂ ਜਿਹੜੇ ਚੋਰੀ ਕਰਕੇ ਲੈ ਗਏ ਆ। ਆਇਆ। ਤੁਸੀਂ ਕੋਈ ਆਪਣੇ ਵੱਲੋਂ ਬਾਈਟ ਦੇ ਦਿਓ। ਨਹੀਂ, ਨਹੀਂ, ਨਹੀਂ।
ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ MAND NEWS PUNJAB ਦੇ ਨਾਲ। ਅੱਜ ਅਸੀਂ ਇਸ ਵਕਤ ਕਸਬਾ ਸਿੱਧਵਾਂ ਬੇਟ ਦੇ ਜਿਹੜਾ ਬਾਹਰ-ਬਾਰ ਨਹਿਰ ਤੇ ਸੂਏ ਦੇ ਵਿਚਕਾਰ ਜਿਹੜਾ ਬਿਜਲੀ ਘਰ ਆ ਪਾਵਰ ਗ੍ਰਿਡ, ਜਿੱਥੋਂ ਸਿੱਧਵਾਂ ਬੇਟ ਕਸਬੇ ਦੇ ਤਕਰੀਬਨ ਬਹੁਤ ਸਾਰੇ ਪਿੰਡਾਂ ਨੂੰ ਬਿਜਲੀ ਸਪਲਾਈ ਹੁੰਦੀ ਆ। ਕਾਫੀ ਪੁਰਾਣਾ ਇਹ ਬਿਜਲੀ ਘਰ ਆ ਤੇ ਇੱਥੇ ਤਕਰੀਬਨ ਕਾਫੀ ਮਾਤਰਾ ਦੇ ਵਿੱਚ ਚੋਰੀਆਂ ਜਿਹੜੀਆਂ ਹੋਈਆਂ ਨੇ। ਜਿਹੜੀ ਤਾਜ਼ੀ ਚੋਰੀ ਹੋਈ ਆ, ਉਹ ਹੋਈ ਆ 11 ਤੇ 12 ਤਰੀਕ ਦੀ ਦਰਮਿਆਨੀ ਰਾਤ ਨੂੰ।
ਇਹ ਜਿਹੜੀ ਚੋਰੀ ਆ, ਇਹਦੇ ਵਿੱਚ ਬਹੁਤ ਗਿਣਤੀ ਦੇ ਵਿੱਚ 300 ਦੇ ਕਰੀਬ ਮੀਟਰ ਜਿਹੜੇ ਨਵੇਂ ਤੇ ਪੁਰਾਣੇ, ਕੁਝ ਨਵੇਂ ਮੀਟਰ ਤੇ ਕੁਝ ਪੁਰਾਣੇ ਚੋਰੀ ਕੀਤੇ ਗਏ ਆ। PVC ਤਾਰਾਂ, ਕੇਬਲ ਤਾਰਾਂ ਤੇ ਹੋਰ ਬਹੁਤ ਸਮਾਨ ਜਿਹੜਾ ਦਫ਼ਤਰਾਂ ਦੇ ਤਕਰੀਬਨ ਹਰ ਇੱਕ ਦਫ਼ਤਰ ਦਾ ਜਿੰਦਾ ਭੰਨਿਆ ਗਿਆ ਤੇ ਫੋਲਾ ਫਾਲੀ ਕੀਤੀ ਗਈ ਆ। ਸੋ ਇਹ ਜਿਹੜੀਆਂ ਚੋਰੀਆਂ ਨੇ, ਇਹ ਲਗਾਤਾਰ ਕਸਬੇ ਦੇ ਅੰਦਰ ਹੋ ਰਹੀਆਂ ਨੇ। ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ ਵੀ ਉਹ ਬੇਖੌਫ ਹੋ ਕੇ ਜਿਹੜਾ ਇਹ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਤੇ ਬੜੇ ਹੀ ਆਰਾਮ ਦੇ ਨਾਲ ਉਹ ਫਰਾਰ ਹੋ ਜਾਂਦੇ ਨੇ। ਜਿੰਨੀਆਂ ਵੀ ਚੋਰੀਆਂ ਹੁੰਦੀਆਂ ਨੇ, ਹਰ ਇੱਕ ਚੋਰੀ ਦੀ ਕੰਪਲੇਂਟ ਜਿਹੜੀ ਆ ਥਾਣਾ ਸਿੱਧਵਾਂ ਬੇਟ ਨੂੰ ਦੇ ਦਿੱਤੀ ਜਾਂਦੀ ਆ, ਪਰ ਬਹੁਤ ਘੱਟ ਮਾਤਰਾ ਦੇ ਵਿੱਚ ਜਿਹੜੀਆਂ ਰਿਕਵਰੀਆਂ ਹੁੰਦੀਆਂ ਨੇ, ਬਹੁਤ ਘੱਟ ਮਾਤਰਾ ਦੇ ਵਿੱਚ ਇਹ ਕੇਸ ਜਿਹੜੇ ਨੇ ਸੋਲਵ ਹੁੰਦੇ ਨੇ। ਗੱਲਬਾਤ ਦੇ ਦੌਰਾਨ SDO ਸਾਹਿਬ ਨੇ ਗੱਲਬਾਤ ਕਰਦਿਆਂ ਦੱਸਿਆ ਵੀ ਇਹ ਨਾ ਮਹਿਕਮੇ ਕੋਲੇ ਇੱਕ ਟਾਈਮ ਹੁੰਦਾ ਮਹੀਨੇ ਦੇ ਵਿੱਚ ਇੱਕ ਦਿਨ, ਜਿਸ ਟਾਈਮ ਦੇ ਦੌਰਾਨ ਇਹ ਜਿਹੜੇ ਮੀਟਰ ਜਾਂ ਤਾਂ ਸੜੇ ਹੁੰਦੇ ਨੇ ਜਾਂ ਸ਼ੱਕ ਦੇ ਆਧਾਰ ਤੇ ਮੀਟਰ ਉਤਾਰੇ ਜਾਂਦੇ ਨੇ। ਉਹਨਾਂ ਮੀਟਰਾਂ ਨੂੰ ਲੁਧਿਆਣੇ ਜਿਹੜਾ ਫਿਰ ਲੈਬ ਦੇ ਵਿੱਚ ਚੈੱਕ ਕਰਾਇਆ ਜਾਂਦਾ, ਜਿੱਥੇ ਕਿ ਜਾਂ ਤਾਂ ਮੀਟਰ ਟੈਂਪਰੇਚਰ ਕੀਤਾ, ਮਤਲਬ ਖੜਾਇਆ ਹੌਲੀ ਕੀਤੇ ਹੋਏ ਮੀਟਰਾਂ ਦੀ ਚੈਕਿੰਗ ਹੁੰਦੀ ਆ, ਜਿੱਥੇ ਫਿਰ ਖਪਤਕਾਰਾਂ ਨੂੰ ਭਾਰੀ ਜੁਰਮਾਨੇ ਹੁੰਦੇ ਨੇ। SDO ਸਾਹਿਬ ਦਾ ਦੱਸਣਾ ਸੀ ਵੀ ਜਦੋਂ ਪਿਛਲੇ ਸਾਲ ਜਿਹੜੀ ਚੋਰੀ ਹੋਈ ਆ, ਉਹ ਵੀ ਮਤਲਬ ਉਸ ਟਾਈਮ ਚੋਰੀ ਹੋਈ ਆ ਵੀ ਜਦੋਂ ਇਹਨਾਂ ਨੇ ਸਾਰੇ ਮੀਟਰ ਜਿਹੜੇ ਸੈੱਟ ਕਰਕੇ ਰੱਖੇ ਹੋਏ ਸੀ, ਮਤਲਬ ਅੱਜ ਮੀਟਰ ਸੈੱਟ ਕਰ ਲਏ, ਕੱਲ੍ਹ ਨੂੰ ਲੁਧਿਆਣੇ ਲੈ ਕੇ ਜਾਣੇ ਸੀ, ਤਾਂ ਉਹ ਇੱਕ ਰਾਤ ਪਹਿਲਾਂ ਉਹ ਚੋਰੀ ਹੋ ਜਾਂਦੀ ਆ। ਤੇ ਇਸੇ ਤਰੀਕੇ ਦੇ ਨਾਲ ਹੀ ਇਹ ਜਿਹੜੀ ਨਵੀਂ ਵਾਰਦਾਤ ਹੋਈ ਆ, ਇਹ ਵੀ ਇਸੇ ਤਰ੍ਹਾਂ ਹੋਇਆ ਵੀ ਉਹਨਾਂ ਨੇ 13 ਤਰੀਕ ਨੂੰ ਇਹ ਮੀਟਰ ਆ ਜਿਹੜੇ ਲੁਧਿਆਣੇ ਲੈਬ ਦੇ ਵਿੱਚ ਲਿਜਾ ਕੇ ਚੈੱਕ ਕਰਾਉਣੇ ਸੀ ਤੇ 12 ਤਰੀਕ ਵਾਲੀ ਰਾਤ ਨੂੰ ਜਿਹੜਾ ਇਹ ਚੋਰੀ ਹੋ ਜਾਂਦੀ ਆ। ਸੋ ਇਸ ਗੱਲ ਤੋਂ ਇਹ ਵੀ ਸੰਕੇਤ ਮਿਲਦੇ ਨੇ ਵੀ ਇਹ ਚੀਜ਼ ਦੀ ਕਿਸੇ ਨਾ ਕਿਸੇ ਨੂੰ ਤਾਂ ਜਾਣਕਾਰੀ ਹੁੰਦੀ ਆ ਵੀ ਮਹਿਕਮੇ ਨੇ ਇਹ ਜਿਹੜੇ ਮੀਟਰ ਨੇ ਇਹ ਲੁਧਿਆਣੇ ਲਿਜਾਣ ਵਾਸਤੇ ਪੈਕ ਕਰਕੇ ਰੱਖੇ ਹੋਏ ਨੇ, ਇੱਕ ਜਗ੍ਹਾ ਪਏ ਨੇ, ਉੱਥੋਂ ਚੱਕਣ ਦੇ ਵਿੱਚ ਆਸਾਨੀ ਹੁੰਦੀ ਆ। ਸੋ ਇਸ ਕਰਕੇ ਹੋ ਸਕਦਾ ਵੀ ਇਹ ਕਿਸੇ ਭੇਤੀ ਦਾ ਕੰਮ ਹੋਵੇ ਜਿਹੜਾ ਇਹ ਚੋਰੀ ਨੂੰ ਅੰਜਾਮ ਦੇ ਰਿਹਾ। ਸੋ ਦਰਸ਼ਕੋ, ਇਹਨਾਂ ਚੋਰੀਆਂ ਦੇ ਨਾਲ ਇਲਾਕੇ ਦੇ ਵਿੱਚ ਖੌਫ ਫੈਲਦਾ ਤੇ ਜਿੱਥੇ ਲੋਕਾਂ ਦਾ ਨੁਕਸਾਨ ਹੁੰਦਾ, ਉੱਥੇ ਜੇ ਸਰਕਾਰੀ ਮਹਿਕਮਿਆਂ ਦੇ ਵਿੱਚ ਚੋਰੀਆਂ ਹੁੰਦੀਆਂ ਨੇ ਤਾਂ ਮਹਿਕਮਿਆਂ ਦਾ ਵੀ ਬੜਾ ਨੁਕਸਾਨ ਹੁੰਦਾ। ਸੋ ਕੀ ਕਹਿਣਾ SDO ਸਾਹਿਬ ਦਾ ਇਸ ਸੰਬੰਧ ਦੇ ਵਿੱਚ, ਆਓ ਤੁਹਾਨੂੰ SDO ਸਾਹਿਬ ਦੇ ਨਾਲ ਕਰਾਉਂਦੇ ਹਾਂ ਤੁਹਾਡੀ ਗੱਲਬਾਤ ਤੇ ਕੀ ਕਹਿੰਦੇ ਨੇ SDO ਸਾਹਿਬ, ਆਓ ਜਾਣਦੇ ਹਾਂ।
ਦਰਸ਼ਕੋ, ਸਾਡੇ ਨਾਲ ਹੁਣ ਜੁੜ ਚੁੱਕੇ ਆ ਸਿੱਧਵਾਂ ਬੇਟ ਦੇ SDO Gurvinder Singh ji, ਜਿਨ੍ਹਾਂ ਤੋਂ ਆਪਾਂ ਜਾਣਕਾਰੀ ਲੈਂਦੇ ਆ ਵੀ ਜਿਹੜੀ ਸਿੱਧਵਾਂ ਬੇਟ ਦੇ ਬਿਜਲੀ ਘਰ ਜਿਹੜਾ ਲੁਧਿਆਣੇ ਜ਼ਿਲ੍ਹੇ ਦੇ ਕਸਬਾ ਸਿੱਧਵਾਂ ਬੇਟ ਦੇ ਨੇੜੇ ਆ, ਜਿੱਥੇ ਇੱਕ ਵੱਡੀ ਚੋਰੀ ਹੋਈ ਆ, ਕੀ ਕੀ ਚੋਰੀ ਹੋਇਆ, ਆਪਾਂ ਜਾਣਕਾਰੀ ਲੈਂਦੇ ਆ। ਸਭ ਤੋਂ ਪਹਿਲਾਂ ਤਾਂ ਐਸਡੀਓ ਸਾਹਿਬ, ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਸਰ, ਤੁਹਾਡਾ ਬਹੁਤ ਧੰਨਵਾਦ ਜਿਹੜਾ ਤੁਸੀਂ ਆਪਦੇ ਚੈਨਲ ਦੇ ਮਾਧਿਅਮ ਨਾਲ ਸਾਡੀ ਇਸ ਖਬਰ ਨੂੰ ਨਸ਼ਰ ਕਰ ਰਹੇ ਹੋ। ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ ਦਫ਼ਤਰ ਸਿੱਧਵਾਂ ਬੇਟ ਵੱਲੋਂ।
ਐਸਡੀਓ ਸਾਹਿਬ, ਪਤਾ ਲੱਗਿਆ ਸੀ ਵੀ ਪਹਿਲਾਂ ਵੀ ਇੱਥੇ ਕਈ ਚੋਰੀਆਂ ਹੋ ਚੁੱਕੀਆਂ ਵਾਂ, ਵੀ ਇਹ ਸਭ ਤੋਂ ਵੱਡੀ ਚੋਰੀ ਹੋਈ ਹੈ। ਇੱਥੇ ਕੀ ਕੀ ਚੋਰੀ ਹੋਇਆ ਜੀ?
ਸਰ, ਜਿਹੜੀ 11 ਤੇ 12 ਦੀ ਦਰਮਿਆਨੀ ਰਾਤ ਨੂੰ ਕੁਛ ਅਣਪਛਾਤੇ ਲੋਕਾਂ ਵੱਲੋਂ ਇੱਥੇ ਤਾਲੇ ਤੋੜ ਕੇ ਕਾਫੀ ਨੁਕਸਾਨ ਕੀਤਾ ਗਿਆ, ਜਿਨ੍ਹਾਂ ਵਿੱਚ ਦਫ਼ਤਰ ਵਿੱਚ ਕੋਈ ਖਾਸ ਸਮਾਨ ਤਾਂ ਹੁੰਦਾ ਨਹੀਂ ਸਾਡਾ। ਇਹਦੇ ਵਿੱਚ ਸਾਡੇ ਜਿਹੜੇ ਮੇਨ ਜਿਹੜੀ ਚੋਰੀ ਹੋਈ ਆ, ਉਹ ਬਿਜਲੀ ਦੇ ਮੀਟਰਾਂ ਦੀ ਚੋਰੀ ਹੋਈ ਹੈ, ਜਿਹਦੇ ਵਿੱਚ ਅੰਦਾਜ਼ਨ 318 320 ਜਿਹੜੇ ਨਵੇਂ ਤੇ ਪੁਰਾਣੇ ਮੀਟਰ ਆ, ਜਿਨ੍ਹਾਂ ਦੀ ਅੰਦਾਜ਼ਨ ਕਾਸਟ 6.5 ਤੋਂ 7 ਲੱਖ ਰੁਪਈਆ ਹੈਗੀ ਹੈ। ਉਹ ਮੀਟਰਾਂ ਨੂੰ ਉਹਨਾਂ ਵੱਲੋਂ ਚੋਰੀ ਕੀਤਾ ਗਿਆ। ਅਤੇ ਇਸ ਤਰ੍ਹਾਂ ਜਿਹੜੇ ਸਾਡੇ ਜੇਈ ਜਗਜੀਵਨ ਜੀ ਨੇ, ਮੇਰੇ ਨਾਲ ਬੈਠੇ ਨੇ, ਇਹਨਾਂ ਦੇ ਕਮਰੇ ਦੇ ਵਿੱਚੋਂ ਵੀ ਉਹਨਾਂ ਨੇ ਲੋਕ ਤੋੜ ਕੇ ਇਹਨਾਂ ਦਾ ਜਿਹੜਾ ਕੰਡਕਟਰ ਹੈਗਾ, ACSR conductor, ਜਿਹਨੂੰ ਅਸੀਂ ਬਾਹਰ ਤਾਰਾਂ ਦੀ ਗੱਲ ਕਰਦੇ ਹਾਂ ਵੀ ਜਿਹੜੇ ਅਸੀਂ ਓਵਰਹੈੱਡ ਤਾਰਾਂ ਪਾਉਂਦੇ ਹੈਗੇ ਹਾਂ, ਪਲੱਸ ਕੇਬਲ ਅਤੇ PVC ਦੇ ਜਿਹੜੇ 6 mm ਅਤੇ 10 mm ਦੇ ਰੋਲ ਚੋਰੀ ਕੀਤੇ ਹੈਗੇ ਨੇ ਜੀ।
ਠੀਕ ਹੈ ਜੀ, ਹੋਰ ਕੀ ਕੀ ਚੋਰੀ ਹੋਇਆ ਜੀ ਇੱਥੇ?
ਹੋਰ ਉਹਨਾਂ ਨੇ ਸਾਰੇ ਦਫ਼ਤਰਾਂ ਦੇ ਜਿੰਨੇ ਵੀ ਕਮਰੇ ਹੈਗੇ ਨੇ, ਸਾਰੇ ਦਫ਼ਤਰਾਂ 'ਚ ਫਰੋਲੋ ਕੀਤੀ ਹੈਗੀ ਆ, ਸਾਰੀਆਂ ਅਲਮਾਰੀਆਂ ਖੋਲ੍ਹ ਕੇ ਦੇਖੀਆਂ ਨੇ, ਲੋਕ ਤੋੜੇ ਨੇ, ਰਿਕਾਰਡ ਨਾਲ ਵੀ ਛੇੜਖਾਨੀ ਕੀਤੀ ਹੈ, ਪਰ ਰਿਕਾਰਡ ਵਿੱਚੋਂ ਕੋਈ ਚੀਜ਼ ਛੇੜਿਆ ਨਹੀਂ ਗਿਆ। ਰਿਕਾਰਡ ਨੂੰ ਇਹਨਾਂ ਨੇ ਖਿਲਾਰਿਆ ਹੈਗਾ ਜ਼ਰੂਰ, ਡਿਸਟਰਬੈਂਸ ਕੀਤੀ ਹੈਗੀ ਹੈ, ਪਰ ਹੋਰ ਕਿਸੇ ਕਮਰੇ ਦੇ ਵਿੱਚੋਂ ਕਿਸੇ ਤਰ੍ਹਾਂ ਦਾ ਕੋਈ ਕੀਮਤੀ ਸਮਾਨ ਚੋਰੀ ਨਹੀਂ ਹੋਇਆ।
ਸਰ, ਇਹ ਚੋਰੀ ਪਹਿਲੀ ਵਾਰੀ ਹੋਈ ਕਿ ਪਹਿਲਾਂ ਵੀ ਕਿਤੇ ਚੋਰੀ ਹੋਈ ਹੈ?
ਪਹਿਲਾਂ ਵੀ ਸਰ ਇੱਥੇ 3-4 ਮਹੀਨੇ, 6 ਮਹੀਨਿਆਂ ਬਾਅਦ ਕੋਈ ਨਾ ਕੋਈ ਇੱਥੇ ਚੋਰੀ ਹੁੰਦੀ ਰਹਿੰਦੀ ਹੈ, ਕਿਉਂਕਿ ਜਿਹੜਾ ਇਹ ਦਫ਼ਤਰ ਆ ਇਹ ਵੱਸੋਂ ਤੋਂ ਬਾਹਰ ਹੈਗਾ, ਸ਼ਹਿਰ ਤੋਂ 2 ਕਿਲੋਮੀਟਰ ਦੀ ਇਹਦਾ ਡਿਸਟੈਂਸ ਹੈਗਾ ਤਾਂ, ਪਰੰਤੂ ਆਵਾਜਾਈ ਹੋਣ ਦੇ ਬਾਵਜੂਦ ਵੀ ਇੱਥੇ ਇਹ ਘਟਨਾਵਾਂ ਹੁੰਦੀਆਂ ਰਹੀਆਂ ਨੇ।
ਜੀ। ਤੁਹਾਡੇ ਕੋਈ ਚੌਕੀਦਾਰ ਨਹੀਂ ਇੱਥੇ ਹੈਗਾ ਰੱਖਿਆ ਰਾਤ ਦੇ ਸਮੇਂ?
ਨਹੀਂ, ਇੱਥੇ ਚੌਕੀਦਾਰ ਨਹੀਂ ਹੈ ਜੀ।
ਕੋਈ ਕੈਮਰੇ ਲੱਗੇ ਜੀ ਇੱਥੇ?
ਨਹੀਂ, ਕੈਮਰੇ ਨਹੀਂ ਲੱਗੇ। ਕੈਮਰੇ ਇੱਕ ਪੰਜਾਬ ਪੁਲਿਸ ਵੱਲੋਂ ਲਾਇਆ ਗਿਆ ਸੀ, ਉਹ ਹੁਣ ਆਪਰੇਸ਼ਨ 'ਚ ਹੈ ਜਾਂ ਨਹੀਂ, ਇਹਨਾਂ ਬਾਰੇ ਸਾਨੂੰ ਜਾਣਕਾਰੀ ਹੈ।
ਅੱਛਾ, ਜਦੋਂ ਅਸੀਂ ਸਾਹਿਬ ਪਹਿਲੇ ਚੋਰੀ ਹੋਈਆਂ, ਤੁਸੀਂ ਇਸ ਸੰਬੰਧੀ ਕੋਈ ਪਹਿਲਾਂ ਸੂਚਿਤ ਕੀਤਾ ਸੀ ਪੁਲਿਸ ਨੂੰ ਅੱਗੇ?
ਅੱਗੇ ਸੂਚਿਤ ਕੀਤਾ ਹੈ ਜੀ, ਉਹਨਾਂ ਦੀ FIR ਕਰਵਾਈਆਂ ਹੋਈਆਂ ਨੇ ਜੀ। ਉਹਨਾਂ ਦੀ FIR ਕਰਵਾ ਕੇ ਇਹਨਾਂ ਨੂੰ ਵੀ ਜਾਣੂ ਕਰਾਇਆ ਹੋਇਆ ਅਤੇ ਉੱਚ ਅਧਿਕਾਰੀਆਂ ਨੂੰ ਵੀ ਜਾਣੂ ਕਰਾਇਆ।
ਜੀ।
ਹਜੇ ਤੱਕ ਚੋਰ ਫੜੇ ਗਏ ਜੋ ਉਦੋਂ ਕੋਈ ਜਿਹੜੇ ਪਹਿਲਾਂ FR ਹੋਈਆਂ?
ਨਹੀਂ ਜੀ, ਹਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਈ।
ਇਹ
ਜਿਹੜੀ ਹੁਣ ਵਾਲੀ ਚੋਰੀ ਹੋਈ ਹੈ, ਇਹਦੀ ਐਪਲੀਕੇਸ਼ਨ ਦਿੱਤੀ ਹੈ ਤੁਸੀਂ? ਕੋਈ ਮੌਕੇ ਤੇ ਪਹੁੰਚਿਆ?
ਇਹਨਾਂ ਦੀ ਐਪਲੀਕੇਸ਼ਨ ਅਸੀਂ ਕੱਲ੍ਹ ਦੇਤੀ ਸੀ ਜੀ। ਗੁਰਸੇਵਕ ਸਿੰਘ ASI ਆ ਕੇ ਉਹਨਾਂ ਦਾ ਪ੍ਰੋਪਰ ਵੀਡੀਓਗ੍ਰਾਫੀ ਕੀਤੀ ਸੀ, ਮੌਕਾ ਚੈੱਕ ਕਰ ਲਿਆ ਸੀ ਉਹਨਾਂ ਨੇ।
ਜੀ।
ਜੋ ਸਮਾਨ ਚੋਰੀ ਕਰਦੇ ਸਮੇਂ ਬਾਹਰ ਡਿੱਗ ਗਿਆ ਸੀ ਉਹਨਾਂ ਕੋਲੋਂ, ਕੁਝ ਮੀਟਰ ਸੀਗੇ, ਉਹ ਮੀਟਰ ਉਹਨਾਂ ਨੇ ਆਪਣੇ ਕਬਜ਼ੇ 'ਚ ਕਰ ਲਏ ਹੈਗੇ ਸੀਗੇ।
ਐਸਡੀਓ ਸਾਹਿਬ, ਇੱਕ ਵੱਡਾ ਸਵਾਲ ਜਿਹੜਾ ਖੜਾ ਹੁੰਦਾ ਵਾ, ਜਿਵੇਂ ਜਿਵੇਂ ਪਹਿਲਾਂ ਵੀ ਕਈ ਚੋਰੀਆਂ ਹੋਈਆਂ ਤੇ ਜਿਹੜੇ ਮੀਟਰ ਇਕੱਠੇ ਕਰਕੇ ਤੁਹਾਡੇ ਮਹਿਕਮੇ ਨੂੰ ਰੱਖੇ ਜਾਂਦੇ ਸੀ, ਤੇ ਇਸ ਵਾਰ ਵੀ ਕਹਿੰਦੇ ਇਕੱਠੇ ਰੱਖੇ ਗਏ ਸੀਗੇ, ਤੇ ਤਾਰਾਂ ਜਿਹੜੀਆਂ ਕੇਬਲ ਚੋਰੀ ਹੋਣੀਆਂ ਉਹ ਤਾਂ ਚੋਰ ਚਲੋ ਵੇਚ ਦੇਣਗੇ, ਜਿਹੜੇ ਮੀਟਰ ਤੇ ਆਮ ਲੋਕਾਂ ਦੇ ਕੰਮ ਨਹੀਂ ਆਉਂਦੇ ਗੇ, ਕੁਆੜੀਆ ਵੀ ਬਹੁਤ ਸਮਝ ਲਊਗਾ।
ਹਾਂਜੀ।
ਇਹਦਾ ਤੁਸੀਂ ਕੀ ਕਾਰਨ ਮੰਨ ਸਕਦੇ ਵੀ ਕਿਉਂ ਇਹ ਜਿਹੜੇ ਮੀਟਰ ਚੋਰੀ ਹੋਏ ਆ ਜੀ?
ਦੇਖੋ ਜੀ, ਇਹ ਤਾਂ ਹੁਣ ਜਿਹੜੇ ਚੋਰ ਨੇ, ਅਣਪਛਾਤੇ ਲੋਕ ਜਿਹੜੇ ਆਏ ਨੇ, ਕਿਉਂਕਿ ਜਿਹੜੇ ਮੀਟਰ ਨੇ ਸਾਡੇ ਡੱਬਿਆਂ ਦੇ ਵਿੱਚ ਪੈਕ ਸੀਗੇ, ਜਾਂ ਤਾਂ ਉਹਨਾਂ ਨੇ ਸਮਝ ਨਹੀਂ ਸੀ ਇਸ ਚੀਜ਼ ਦੀ ਵੀ ਇਹ ਮੀਟਰ ਨੇ ਜਾਂ ਇਹਨਾਂ 'ਚ ਕੁਝ ਹੋਰ ਸਮਾਨ ਹੈਗਾ। ਉਹ ਤਾਂ ਉਹਨਾਂ ਨੇ ਸੀਲ ਪੈਕ ਡੱਬਿਆਂ ਨੂੰ ਦੇਖਿਆ ਤੇ ਉਹਨੇ ਮੁਤਾਬਕ ਉਹ ਚੱਕ ਕੇ ਉਸ ਚੀਜ਼ ਨੂੰ ਲੈ ਗਏ, ਜਦੋਂ ਕਿ ਉਹ ਉਹਨਾਂ ਦੇ ਕਿਸੇ ਵੀ ਕੰਮ ਦੇ ਨਹੀਂ ਹੈਗੇ ਗੇ। ਉਹ ਤਾਂ ਇੱਕ ਇਲੈਕਟ੍ਰੋਨਿਕ ਆਈਟਮ ਹੈਗੀ ਹੈ, ਨਾ ਤਾਂ ਉਹ ਕਬਾੜ 'ਚ ਵਿਕਣੀ ਹੈ ਜੀ, ਪਰੰਤੂ ਇੱਕ ਸ਼ੱਕ ਦਾ ਅੰਦੇਸ਼ਾ ਜਾਂਦਾ ਵੀ ਉਹਦਾ ਮਿਸਯੂਜ਼ ਨਾ ਕੀਤਾ ਜਾ ਸਕੇ, ਕਿਉਂਕਿ ਇਹ ਐਨਰਜੀ ਮੀਟਰ ਨੇ, ਕਿਤੇ ਵੀ ਜੇ ਅਸੀਂ ਕਿਤੇ ਲਾਉਂਦੇ ਹੈਗੇ ਆ ਤਾਂ ਉੱਥੇ ਪ੍ਰੋਬਲਮ ਆ ਸਕਦੀ ਹੈਗੀ ਆ।
ਜਿਹੜੀ ਤੁਸੀਂ ਗੱਲ ਕਰਦੇ ਸੀਗੇ, ਜਿਹੜੇ ਖਿਲਰੇ ਹੋਇਆ ਸਮਾਨ ਜਿਹੜਾ ਤੁਸੀਂ ਕਹਿੰਦੇ ਮੌਕੇ 'ਤੇ ਐਸਆਈ ਪਹੁੰਚੇ ਸੀ, ਉਹਨਾਂ ਨੇ ਕਿਹੜੀ ਸਾਈਡ ਤੋਂ ਖਿਲਰਿਆ ਹੋਇਆ ਸਮਾਨ ਸੀਗਾ ਜਾਂ ਕੀ ਖਿਲਰਿਆ ਹੋਇਆ ਚੋਰੀ ਦੇ ਵਿੱਚੋਂ ਜਿਹੜਾ ਤੁਸੀਂ ਮੌਕੇ 'ਤੇ ਦੇਖਿਆ ਜੀ?
ਇਹ ਦਫ਼ਤਰ ਦੇ ਬਾਹਰ ਜਿਹੜੀ ਸੜਕ ਦੇ ਨਾਲ ਜਿੱਥੇ ਸ਼ੱਕ ਲੱਗਿਆ ਸੀ ਵੀ ਗੱਡੀ ਇੱਥੇ ਲਾਈ ਹੋਈ ਸੀ ਉਹਨਾਂ ਨੇ, ਤਾਂ ਉਸ ਇੱਕਾ ਦੁੱਕਾ ਜਿਹੜੇ ਮੀਟਰ ਸੀਗੇ, ਅੰਦਾਜ਼ਨ 7 ਤੋਂ 10 ਮੀਟਰ ਹੈਗੇ ਸੀ, ਜਿਹੜੇ ਸਿੰਗਲ ਫੇਸ ਮੀਟਰ ਸੀਗੇ, ਜਿਹੜੇ ਖਿਲਰੇ ਪਏ ਸੀਗੇ ਉੱਥੇ ਥੋੜ੍ਹੇ ਥੋੜ੍ਹੇ ਡਿਸਟੈਂਸ ਤੇ ਜਾ ਕੇ।
ਜੀ। ਜੀ। ਜੀ।
ਜਿਵੇਂ ਉਹ ਉੱਪਰ ਜਾ ਕੇ ਸੜਕ ਤੇ ਜਾ ਕੇ ਦੇਖਿਆ ਗਿਆ, ਸੜਕ ਤੱਕ ਉਹ ਮੀਟਰ ਪਏ ਹੋਏ ਸੀਗੇ।
ਇਹ ਸੜਕ ਜਿਹੜਾ ਜਲੰਧਰ ਮਾਰਗ ਵਾਲੀ, ਇਹੀ ਸੜਕ ਦੀ ਗੱਲ ਕਰਦੇ ਤੁਸੀਂ?
ਹਾਂਜੀ, ਜਿਹੜੀ ਸਿੱਧਵਾਂ ਬੇਟ ਜਗਰਾਉਂ ਰੋਡ ਜਾਂ ਆਪਾਂ ਇਹਨੂੰ ਜਗਰਾਉਂ ਤੋਂ ਜਲੰਧਰ ਰੋਡ ਬੋਲਦੇ ਹੈਗੇ ਆ ਜੀ।
ਜੀ।
ਇਸ ਵਿੱਚ ਕੋਈ ਕਿਸੇ ਤੁਹਾਡੇ ਜਿਵੇਂ ਮਹਿਕਮੇ ਦੇ ਕਿਸੇ ਬੰਦੇ ਹੋ ਸਕਦੇ ਸ਼ਮੂਲੀਅਤ ਤੁਹਾਡੇ ਅਨੁਸਾਰ?
ਦੇਖੋ ਜੀ, ਇਸ ਬਾਰੇ ਕੁਝ ਨਹੀਂ ਕਹਿ ਸਕਦਾ, ਤਫਤੀਸ਼ ਅਧੀਨ ਆ, ਜਾਂ ਹੁਣ ਪੁਲਿਸ ਜਿਵੇਂ ਵੀ ਤਫਤੀਸ਼ ਕਰੇਗੀ ਪਤਾ ਲੱਗ ਸਕਦਾ ਹੈਗਾ।
ਨਹੀਂ, ਜਿਵੇਂ ਹੁਣ ਨਵੇਂ ਮੀਟਰ ਉਹਨੇ ਚੋਰੀ ਕੀਤੇ ਆ, ਵੀ ਉਹ ਨਵੇਂ ਮੀਟਰ ਦਾ ਕੀ ਕਰਨਗੇ ਜੀ ਉਹ?
ਮੀਟਰਾਂ ਦਾ ਤਾਂ ਹੁਣ ਦੇਖੋ ਨਾ ਜੀ, ਇਹਦਾ ਨਾ ਤਾਂ ਕਬਾੜ 'ਚ ਵਿਕਣ ਵਾਲੇ ਮੀਟਰ ਹੈ, ਇੱਕ ਤਾਂ ਇਲੈਕਟ੍ਰੋਨਿਕਸ ਆਈਟਮ ਹੈਗੀ ਹੈ ਜੀ। ਇਸ ਚੀਜ਼ ਦੀ ਇੰਨੇ ਬਲਕ ਦੇ ਵਿੱਚ ਮੀਟਰ ਚੋਰੀ ਕਰਨੀ, ਇਹ ਵੀ ਸਾਡੇ ਲਈ ਵੀ ਇੱਕ ਹੈਰਾਨੀ ਵਾਲੀ ਗੱਲ ਹੈ ਵੀ ਮੀਟਰ ਦਾ ਕੋਈ ਯੂਜ਼ ਤਾਂ ਹੈ ਨਹੀਂ ਗਾ ਬਾਹਰ ਫੀਲਡ ਦੇ ਵਿੱਚ।
ਜਿਵੇਂ ਆਪਾਂ ਆਫ ਕੈਮਰਾ ਗੱਲ ਕਰਦੇ ਸੀਗੇ, ਜਦੋਂ ਅਸੀਂ ਇਹਨਾਂ ਨੂੰ ਵਾਪਸੀ ਕਰਨਾ ਹੁੰਦਾ ਉਦੋਂ ਹੀ ਚੋਰੀ ਹੁੰਦੀ ਹੈ। ਕੀ ਕਾਰਨ ਲੱਗਦਾ ਕਿ ਵਿੱਚੋਂ ਤਾਂ ਨਹੀਂ ਕੋਈ ਬੰਦਾ ਉਹੋ ਜਿਹਾ ਹੈਗਾ?
ਦੇਖੋ ਜੀ, ਮਸਲਾ ਇਹ ਹੈ ਵੀ ਸਾਡੇ ਕੋਲ ਸਾਨੂੰ ਐਮਈ ਦੇ ਵਿੱਚ ਇੱਕ ਦਿਨ ਮਿਲਦਾ ਮਹੀਨੇ ਦੇ ਵਿੱਚ।
ਹਾਂਜੀ।
ਅਸੀਂ ਉਸ ਮਹੀਨੇ ਜਦੋਂ ਜਿਹੜੇ ਮੀਟਰ ਸਾਡੇ ਕੋਲ ਇਕੱਠੇ ਹੋ ਜਾਂਦੇ ਨੇ ਪੁਰਾਣੇ, ਅਸੀਂ ਉਹਨਾਂ ਨੂੰ ਉੱਥੇ ਜਾ ਕੇ ਚੈੱਕ ਕਰਵਾਉਣਾ ਹੁੰਦਾ।
ਹਾਂਜੀ। ਜੀ।
ਤਾਂ ਪਹਿਲਾਂ ਵੀ ਇਸ ਤਰ੍ਹਾਂ ਹੀ ਹੋਇਆ, ਜਦੋਂ ਪਹਿਲਾਂ ਮੀਟਰ ਚੋਰੀ ਹੋਏ ਨੇ ਅੱਜ ਤੋਂ ਸਾਲ ਪਹਿਲਾਂ, ਮੈਨੂੰ ਮੇਰੇ ਕਲੀਗ ਨੇ ਦੱਸਿਆ ਵੀ ਉਦੋਂ ਵੀ ਜਦੋਂ ਅਸੀਂ ਐਮਈ ਜਾਣਾ ਸੀਗਾ ਉਸ ਦਿਨ ਹੀ ਪ੍ਰੋਬਲਮ ਆਈ ਸੀ, ਅਤੇ ਅੱਜ ਵੀ ਇਹੀ ਚੀਜ਼ ਹੋਈ ਹੈ ਵੀ 13 ਤਰੀਕ ਨੂੰ ਅਸੀਂ ਐਮਈ ਦੇ ਵਿੱਚ ਜਾਣਾ ਸੀਗਾ ਅਤੇ ਉੱਥੇ ਇਹ ਚੀਜ਼ ਵਾਪਰੀ ਹੈ।
ਇਹ ਚੋਰੀ ਕਿਹੜੀ ਤਰੀਕ ਨੂੰ ਹੁੰਦੀ ਹੈ ਜੀ?
ਇਹ
ਇਹ ਚੋਰੀ ਹੋਈ ਹੈ ਸਰ 11-12 ਦੀ ਦਰਮਿਆਨੀ ਰਾਤ ਨੂੰ ਜੀ।
ਠੀਕ ਹੈ ਜੀ।
ਇਹ ਤੁਹਾਡੇ
ਮੈਂ ਕਿਹਾ ਜੀ ਚੌਂਕੀ ਆਪਣੇ ਸਰ ਚੌਂਕੀਦਾਰ ਦੀ ਪੋਸਟ ਖਾਲੀ ਹੈ ਕੀ ਮਤਲਬ ਕਦੋਂ ਤੋਂ ਖਾਲੀ ਹੈ ਜੀ?
ਚੌਕੀਦਾਰ ਦੀ ਪੋਸਟ ਖਾਲੀ ਹੈ ਜੀ। ਇਹ ਤਾਂ ਬਹੁਤ ਟਾਈਮ ਤੋਂ ਜੀ, ਅੰਦਾਜ਼ਨ 10-12 ਸਾਲ ਤੋਂ ਹੀ ਖਾਲੀ ਹੈਗੀ ਹੈ ਜੀ।
ਤੁਸੀਂ ਕੋਈ ਇਹਦੇ ਬਾਰੇ ਲਿਖ ਕੇ ਭੇਜਿਆ?
ਇਹਦੇ ਬਾਰੇ ਉੱਚ ਅਧਿਕਾਰੀਆਂ ਨੂੰ ਸੂਚਿਤ ਕੀਤਾ ਗਿਆ ਵਾਰ ਵਾਰ, ਕਈ ਤਰ੍ਹਾਂ ਦੀਆਂ ਵੱਖ-ਵੱਖ ਲੈਟਰਾਂ ਉਹਨਾਂ ਨੂੰ ਭੇਜੀਆਂ ਜਾ ਚੁੱਕੀਆਂ ਨੇ, ਪਰ ਨਹੀਂ ਇਸ ਤੱਕ ਕਿਸੇ ਤਰ੍ਹਾਂ ਦਾ ਪ੍ਰਬੰਧ ਹੋਇਆ।
ਇਸ ਜਿਵੇਂ ਤੁਸੀਂ ਦੱਸ ਰਹੇ ਆ ਵੀ ਜਿਹੜੀ ਪਹਿਲਾਂ ਚੋਰੀ ਹੋਈ ਸੀ, ਆਹ ਚੋਰੀ ਆ ਜੀ, ਆਹ ਤਾਰਾਂ ਇਕੱਠੀਆਂ ਜੁੜ ਰਹੀਆਂ ਆ, ਇਹਦੇ ਤਾਂ ਸ਼ੱਕ ਦੀ ਸੂਈ ਜਾਂ ਕੋਈ ਮੌਜੂਦਾ ਮੁਲਾਜ਼ਮ ਜਾਂ ਕੋਈ ਸਾਬਕਾ ਮੁਲਾਜ਼ਮ ਤੇ ਵੀ ਇਹ ਘੁੰਮ ਸਕਦੀ ਆ ਜੇ ਪੁਲਿਸ ਵਧੀਆ ਤਰੀਕੇ ਨਾਲ ਪੜਤਾਲ ਕਰੇ ਤਾਂ।
ਜੇ ਪੁਲਿਸ ਵਧੀਆ ਤਰੀਕੇ ਨਾਲ ਪੜਤਾਲ ਕਰੇ ਤਾਂ ਸਭ ਕੁਝ ਹੋ ਸਕਦਾ ਹੈਗਾ। ਬਾਕੀ ਪਬਲਿਕ ਅਦਾਰਾ ਜੀ, ਇੱਥੇ ਜਿਹੜੇ ਜੇਈਆਂ ਸਾਹਿਬ ਦੇ ਕਮਰੇ ਕੋਈ ਸਾਨੂੰ ਵੱਖਰੇ ਕੁਆਟਰ ਨਹੀਂ ਮਿਲੇ ਹੋਏ ਸਮਾਨ ਰੱਖਣ ਲਈ। ਜਦੋਂ ਵੀ ਕੋਈ ਖਪਤਕਾਰ ਜਾਂ ਬਾਹਰੋਂ ਕੋਈ ਆਉਂਦਾ ਹੈ, ਸਾਨੂੰ ਜੇਈ ਸਾਹਿਬ ਕੋਲ ਕੰਮ ਕਰਨ ਆਉਂਦਾ, ਤਾਂ ਉਹ ਕਮਰੇ ਦੇ ਵਿੱਚ ਐਂਟਰ ਕਰਦਾ ਤਾਂ ਉਹਨੂੰ ਪਤਾ ਹੁੰਦਾ ਵੀ ਇੱਥੇ ਆਹ ਸਮਾਨ ਪਿਆ ਹੈਗਾ, ਤਾਂ ਕਿਸੇ ਤਰ੍ਹਾਂ ਦੀ ਵੀ ਕੋਈ ਰੇਕੀ ਕਰ ਸਕਦਾ, ਕਿਉਂਕਿ ਇੱਥੇ ਕਲੋਜ਼ ਤਾਂ ਕੋਈ ਹੈ ਨਹੀਂ ਸਿਸਟਮ ਸਾਡੇ ਕੋਲ।
ਮੌਕੇ 'ਤੇ ਪਹੁੰਚੀ ਪੁਲਿਸ ਨੇ ਜੋ ਕਾਰਵਾਈ ਅਮਲ ਵਿੱਚ ਲਿਆਉਣੀ ਸੀਗੀ, ਉਹ ਲਿਆਂਦੀ ਗਈ ਹੈ ਜਾਂ ਕੋਈ ਪਰਚਾ ਦਰਜ ਵਗੈਰਾ ਕੀਤਾ ਕਿਸੇ 'ਤੇ?
ਅਜੇ ਤੱਕ ਕੱਲ੍ਹ ਅਸੀਂ ਉਹਨਾਂ ਨੂੰ ਲੈਟਰ ਦੇ ਦਿੱਤੀ ਸੀ ਜੀ, ਮੌਕਾ ਉਹਨਾਂ ਨੇ ਦੇਖ ਲਿਆ ਸੀ, ਪਰ FIR ਕੱਲ੍ਹ ਤੱਕ ਤਾਂ ਨਹੀਂ ਹੋਈ ਸੀਗੀ।
ਜੀ।
ਕੋਈ ਕੀਤੀ ਨਹੀਂ ਗਈ।
ਅਤੇ ਬਾਕੀ ਅੱਜ ਅਸੀਂ ਦੁਬਾਰਾ ਜਾ ਕੇ ਉਹਨਾਂ ਨਾਲ ਗੱਲਬਾਤ ਕਰਾਂਗੇ, SHO ਸਾਹਿਬ ਨੂੰ ਮਿਲਦੇ ਹਾਂ ਜਾ ਕੇ,
ਰਿਪੋਰਟ।
ਪਰ ਹਾਲ ਦੀ ਘੜੀ ਕੋਈ ਉਹਨਾਂ ਤੇ FIR ਦੀ ਕੱਲ੍ਹ ਤੱਕ ਨਹੀਂ ਹੋਈ ਸੀ।
ਠੀਕ ਹੈ ਸਰ, ਮਿਹਰਬਾਨੀ।